ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਮਿੱਤਰੋ? ਅਤੇ ਲਾਈਟਾਂ ਲੱਗ ਗਈਆਂ, ਤਕਰੀਬਨ ਧੁਲੀਆ ਲੰਘ ਚੁੱਕੇ ਆ ਬਾਈਪਾਸ ਰੋਡ। ਇਹ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਆਗਰਾ ਮੁੰਬਈ ਹਾਈਵੇ ਆ, ਇਹ ਸਾਰਾ ਟਿਪ ਟੋਪ ਹੀ ਆ। ਕਿਤੇ ਕਿਤੇ ਆ ਬਸ ਧੁਲੀਏ ਦੇ ਨੇੜੇ ਤੇੜੇ ਜਾਂ ਧੁਲੀਆ ਆਉਣ ਤੋਂ ਪਹਿਲਾਂ ਜਾਂ ਥੋੜ੍ਹਾ ਜਿਹਾ ਟੱਪ ਕੇ ਰੋਡ ਦੇ ਉੱਤੇ ਖੱਡੇ ਜਿਹੇ ਆਉਂਦੇ ਆ। ਅਤੇ ਇੱਥੇ ਕਿ ਨਾ ਆ ਕੇ ਜਵਾਨ ਮੈਨੂੰ ਦੱਸਣ ਲੱਗ ਗਿਆ, ਬਾਈ ਕਹਿੰਦਾ ਗੱਲ ਸੁਣ। ਮੈਂ ਕਿਹਾ ਦੱਸ। ਕਹਿੰਦਾ ਗੱਡੀ ਧੂੰਆਂ ਮਾਰਦੀ ਆ। ਮੈਂ ਕਿਹਾ ਯਾਰ ਧੂੰਆਂ ਮਾਰ ਨਹੀਂ ਸਕਦੀ। ਅਤੇ ਇਹਨੇ ਫਿਰ ਮੈਨੂੰ ਦਿਖਾਇਆ ਸਾਈਡ ਗਲਾਸ ਵਿੱਚ ਹੀ, ਜਦੋਂ ਲਾਈਟ ਪੈਂਦੀ ਸੀ ਮਾੜਾ ਜਿਹਾ, ਜਦੋਂ ਆਪਾਂ ਪੈਰ ਦੱਬਦੇ ਹਾਂ ਥੋੜ੍ਹਾ ਜਿਹਾ ਰੇਸ 'ਤੇ, ਅਤੇ ਉਹ ਹੁਣ ਸਮਝ ਨਹੀਂ ਆਈ, ਵਾਪਸੀ 'ਤੇ ਗੇੜਾ ਲਾ ਕੇ ਜਾ ਕੇ ਦਿਖਾਵਾਂਗੇ। ਵੈਸੇ ਇਹ ਹੁਣ ਮੈਨੂੰ ਐਕਸਪਲੇਨ ਕਰ ਰਿਹਾ ਸੀ, ਕਹਿੰਦਾ ਯਾਰ ਬਾਈ ਸਲਾਂਸਰ ਦੇ ਵਿੱਚ ਜਿਹੜਾ ਇੱਕ ਜਾਲੀ ਜਿਹੀ ਫਿਲਟਰ ਹੁੰਦਾ ਵੀ ਸ਼ਾਇਦ ਉਹਦੇ ਜਾਂ ਸਾਫ ਸੂਫ ਜਾਂ ਚੇਂਜ ਹੋਣ ਵਾਲਾ। ਅਤੇ ਬਾਕੀ ਮਿੱਤਰ ਪਿਆਰਿਓ, ਜੇ ਕਿਸੇ ਨੂੰ ਪਤਾ, ਹੋਰ ਕੋਈ ਪ੍ਰੋਬਲਮ ਨਹੀਂ ਹੈਗੀ, ਇੰਜਣ ਟਿਪ ਟੋਪ ਆ, ਗੱਡੀ ਟਿਪ ਟੋਪ ਆ। ਬਸ ਆਹ ਕਦੇ ਮਾੜਾ ਮਾੜਾ ਧੂੰਆਂ ਜਿਹਾ ਦਿਖਾਉਂਦੀ ਆ, ਜਿਹਨੂੰ ਕਹਿ ਦਈਏ ਵੀ ਇੱਕਦਮ ਬਰੋਲੇ ਵੀ ਨਹੀਂ ਬੰਨ੍ਹਦੀ, ਮਾੜਾ ਜਿਹਾ ਜਦੋਂ ਚੜ੍ਹਾਈ ਚੜੂਈ ਪੈਂਦੀ ਆ ਉਦੋਂ ਮਾੜਾ ਮਾੜਾ ਫਿੱਕਾ ਜਿਹਾ ਧੂੰਆਂ, ਜਾਣੀ ਪੂਰਾ ਸੰਘਣਾ ਬਲੈਕ ਕਲਰ ਦਾ ਧੂੰਆਂ ਵੀ ਨਹੀਂ ਹੈਗਾ। ਅਤੇ ਬਸ ਆਹੀ ਗੱਲਾਂ ਕਰਦੇ ਕਰਦੇ ਅਤੇ ਲੰਘੇ ਜਾਂਦੇ ਹਾਂ ਅਗਾਂਹ, ਦੇਖਦੇ ਹਾਂ ਢਾਬਾ ਕੋਈ। ਹਾਂਜੀ, ਅਤੇ ਆਹ ਅਸੀਂ ਆ ਗਏ ਤਕਰੀਬਨ, ਮੇਰਾ ਖਿਆਲ ਆ ਇਹ ਮਾਲੇਗਾਓਂ ਵੜਨ ਤੋਂ ਪਹਿਲਾਂ, ਧੁਲੀਆ ਤਾਂ ਪਾਰ ਬਹੁਤ ਟਾਈਮ ਦਾ ਕਰਿਆ ਏ। ਮਾਲੇਗਾਓਂ ਵੜਨ ਤੋਂ ਪਹਿਲਾਂ ਸੱਜੇ ਹੱਥ ਆਉਂਦਾ ਹੋਟਲ ਗ੍ਰੀਨ ਪਲਾਜ਼ਾ। ਇਹ ਹੈਗਾ ਬਾਈ ਮੁਸਲਮਾਨ ਆ ਬੰਦੇ, ਅਤੇ ਬਾਈ ਬਾਹਲੇ ਨਰਮ ਮਿਜਾਜ ਬੰਦੇ ਆ ਯਾਰ। ਮੈਂ ਦੇਖਿਆ ਇੱਥੇ ਵੀ ਰੋਟੀ ਪਾਣੀ ਤੋਂ ਬਾਅਦ ਯਾਰ ਇਹਦੇ ਨਾਲ ਐਂ ਕਰਕੇ ਬਸ ਊਈਂ ਕੁਦਰਤੀ ਜਿਵੇਂ ਕਿਸੇ ਬੰਦੇ ਨਾਲ ਮੱਤ ਜਿਹੀ ਮਿਲ ਜਾਂਦੀ ਹੁੰਦੀ ਹੈ ਨਾ, ਗੱਲਾਂ ਬਾਤਾਂ ਮਾਰ ਕੇ। ਖੀਰ ਖੂਰ ਦੇ ਪਤੰਦਰ ਨੇ ਪੈਸੇ ਲਏ ਹੀ ਨਹੀਂ। ਮੇਰਾ ਇੱਥੇ ਦਿਲ ਕਰਦਾ ਸੀ ਚੱਲ ਇਹਨਾਂ ਦੇ ਬਿਰਿਆਨੀ ਵਗੈਰਾ ਵੀ ਸੀਗੀ, ਵੈਸੇ ਤਾਂ ਰੋਟੀ ਹੀ ਖਾਂਦੇ ਹੁੰਦੇ ਹਾਂ। ਦਿਲ ਕੀਤਾ ਵਧੀਆ ਚੀਜ਼ ਦੇਖ ਕੇ, ਮੈਂ ਕਿਹਾ ਚੱਲ ਬਣਾ ਦੇ, ਬਣਾ ਤੀ। ਅਤੇ ਪਤੰਦਰ ਨੇ ਬਾਅਦ 'ਚ ਖੀਰ ਖੂਰ, ਫਿਰ ਇੱਕ ਇਹਦੇ ਕੋਲ ਮਿੱਠਾ ਜਿਹਾ ਗੱਚਕ ਟਾਈਪ ਕੋਈ ਚੀਜ਼ ਸੀਗੀ, ਉਹ ਵੀ ਸਪੈਸ਼ਲ। ਜਦੋਂ ਮੈਂ ਜਾ ਵੀ ਵੜਿਆ ਖਾਣਾ ਖਾ ਕੇ, ਅਤੇ ਬੰਦੇ ਨੇ ਮਗਰ ਮੁੰਡੇ ਕੋਲੇ, ਡਰਾਈਵਰ ਕੋਲੇ ਭੇਜੀ, ਕਹਿੰਦਾ ਬਾਈ ਨੂੰ ਦੇ ਦੇ ਐਂ ਹੈ ਨਾ। ਅਤੇ ਇਹ ਤਾਂ ਹੀ ਆਪਾਂ ਦੁਬਾਰਾ ਬਣਾਈ ਆ ਵੀਡੀਓ ਵੀ ਇੱਕ ਹੁੰਦਾ ਨਾ ਕਈ ਵੱਡੇ ਢਾਬਿਆਂ ਵਾਲੇ ਤਾਂ ਜਿਵੇਂ ਐਂ ਹੁੰਦਾ ਵੀ ਆਪਣੇ ਗੱਡੀ ਗੁੱਡੀ ਵਾਲਿਆਂ ਵੱਲ ਝਾਕਦੇ ਵੀ ਹੈ ਨਹੀਂ ਗੇ, ਹੈ ਨਾ। ਅਤੇ ਇਹ ਬੰਦਾ ਪੂਰਾ ਜਾਣੀ ਐਂ ਖੁਸ਼ ਮਿਜਾਜ ਬੰਦਾ, ਅਤੇ ਬਾਕੀ ਇਹਦੇ ਕੋਲ ਬੈਠਣ ਦਾ ਐਂ, ਬਾਕੀ ਰੋਟੀ ਪਾਣੀ ਖਾਣ ਦਾ ਆਨੰਦ ਆ ਗਿਆ। ਬੰਦੇ ਨੇ ਐਂ ਫੁੱਲ ਰਿਸਪੈਕਟ ਦਿੱਤੀ ਹੈ ਨਾ। ਇਹਦਾ ਬਾਈ ਦਾ ਢਾਬਾ ਆਉਂਦਾ ਮਾਲੇਗਾਓਂ ਤੋਂ ਤਕਰੀਬਨ ਅੱਠ ਦਸ ਕਿਲੋਮੀਟਰ ਪਹਿਲਾਂ ਆਉਂਦਾ। ਉੱਥੋਂ ਰੋਟੀ ਖਾ ਕੇ ਫਿਰ ਤੁਰ ਪਏ ਸੀ ਅਗਾਂਹ। ਫਿਰ ਅਸੀਂ ਜਿਹੜਾ ਆਉਂਦਾ ਚਾਂਦਵੜ ਲੰਘ ਕੇ ਨਾ ਪਿੱਪਲਾਂ ਗਾਉਂ ਤੋਂ ਪਿੱਛੇ ਤਕਰੀਬਨ ਅਠਾਰਾਂ ਵੀਹ ਕਿਲੋਮੀਟਰ ਪਿੱਛੇ ਖੱਬੇ ਹੱਥ ਫਿਰ ਰੁਕ ਗਏ ਸੀ, ਕਿਉਂਕਿ ਨੌ ਸਾਢੇ ਨੌ ਵੱਜ ਗਏ ਸੀ। ਦਸ ਵਜੇ ਉਹ ਬੰਦਾ ਫੋਨ ਚੱਕਣੋਂ ਹਟ ਗਿਆ ਪਾਰਟੀ ਵਾਲਾ। ਪਤਾ ਸੀ ਵੀ ਮਾਲ ਤਾਂ ਅੱਜ ਹੀ ਲਹਿਣਾ। ਫਿਰ ਅਸੀਂ ਰਾਤ ਉੱਥੇ ਰੁਕ ਗਏ ਸੀ। ਹੁਣ ਤਕਰੀਬਨ ਪਤਾ ਨੌ ਦਸ ਵਜੇ ਖੋਲ੍ਹਦੇ ਹੁੰਦੇ ਆ ਉਹ। ਚੱਲ ਅੱਠ ਕੁ ਵਜੇ ਇੱਥੋਂ ਗੱਡੀ ਤੋਰ ਲਈ ਸੀ ਮੈਂ, ਦੂਜਾ ਤਾਂ ਹਾਲੇ ਸੁੱਤਾ ਪਿਆ। ਅਤੇ ਪਿੱਪਲ ਗਾਉਂ ਇੱਥੋਂ ਲੋਕੇਸ਼ਨ ਅਠਾਰਾਂ ਕਿਲੋਮੀਟਰ ਦਿਖਾਉਂਦਾ ਸੀ, ਜਿੱਥੇ ਮਾਲ ਲਹਿਣਾ ਜਾ ਕੇ ਉਹਦੇ ਬੰਦੇ ਦੇ। ਅਤੇ ਤੁਰੇ ਜਾਂਦੇ ਹਾਂ ਸਵੇਰੇ ਸਵੇਰੇ। ਊਂ ਆਹ ਰੋਡ ਵੀ ਬਾਈ ਹੈ ਨਾ, ਊਂ ਲੱਗਦਾ ਪਲੇਨ ਜਿਹਾ ਹੀ ਆ। ਕਈ ਵਾਰੀ ਇਹਦੇ ਵਿੱਚ ਵਿੱਚ ਨਾ ਐਂ ਪਤਾ ਗੱਡੀ ਨੂੰ ਪਤਾ ਲੱਗਦਾ ਵੀ ਚੜ੍ਹਾਈ ਪਈ ਜਾਂਦੀ ਆ। ਕਈ ਵਾਰੀ ਗੱਡੀ ਇੱਕਦਮ ਹੀ ਭੱਜ ਲੈਂਦੀ ਆ ਜਦੋਂ ਡਾਊਨ ਪੈਂਦਾ। ਇਹ ਵੀ ਪਿਆਜ਼ ਬਈ ਜਿਉਂ ਨਾਸਿਕ ਦੇ ਨੇੜੇ ਆਈ ਜਾਂਦੇ ਆ, ਜਿਵੇਂ ਉੱਧਰ ਬੁਰਹਾਨਪੁਰ ਵੱਲ ਕੇਲਾ ਹੀ ਕੇਲਾ ਦਿਖੀ ਜਾਂਦਾ, ਇੱਥੇ ਪਿਆਜ਼ ਵਾਲੀਆਂ ਟਰਾਲੀਆਂ, ਪਿਆਜ਼ ਵਾਲੀਆਂ ਟਰਾਲੀਆਂ। ਅਤੇ ਪਿਆਜ਼ ਵੀ ਬਾਈ ਕਿਆ ਚੀਜ਼ ਆ, ਪਿਆਜ਼ ਦੇਖਣ ਵਾਲਾ, ਪਿਆਜ਼ ਦੀ ਰੰਗਤ, ਪਿਆਜ਼ ਦਾ ਸਾਈਜ਼। ਆਪਣੇ ਤਾਂ ਹੁਣ ਪਿੱਛੇ ਜਿਹੇ ਦੋ ਕੁ ਮਹੀਨੇ ਪਹਿਲਾਂ ਪਿਆਜ਼ ਨੇ ਲੋਕਾਂ ਦਾ ਭਾਈ ਜਲੂਸ ਕੱਢੀ ਰੱਖਿਆ, ਖਰੀਦਣੇ ਬੜੇ। ਮੈਂ ਪਿਛਲੇ ਚੱਕਰ ਪੂਨੇ ਤੋਂ ਜਾਂਦਾ ਲੈ ਗਿਆ ਸੀ, ਪਰ ਉਹ ਹਾਲੇ ਧੋਖਾ ਹੀ ਕਰਦੇ ਯਾਰ, ਗੱਟਿਆਂ 'ਚੋਂ ਬਾਹਲੀ ਚੀਜ਼ ਨਿਕਲਦੀ ਨਹੀਂ ਵਧੀਆ। ਸਵੇਰਾ ਦੇਖ ਲਓ ਬਈ, ਆਪਾਂ ਤਾਂ ਆਪਦੀ ਐਨਰਜੀ ਲਿਆਂਦੀ ਰੋਕ ਕੇ ਗੱਡੀ। ਇਹ ਵੀ ਰੋਡ ਜਿਹਾ ਨਾ ਐਂ ਲੱਗਦਾ ਵੀ ਹੈ ਪਲੇਨ ਹੀ ਆ, ਗੱਡੀ ਕੰਟਰੋਲ 'ਚ ਬਾਹਲੀ ਰੱਖਣੀ ਪੈਂਦੀ ਆ ਬਈ। ਨਾਲ ਮੇਰਾ ਤਾਂ ਕੰਟਰੋਲਰ ਵੀ ਲਾਇਆ ਹੋਇਆ। ਇਹ ਡਾਊਨ ਜਿਹਾ ਪੈਂਦਾ ਜਿਉਂ ਜਿਉਂ ਨਾਸਿਕ ਦੇ ਨੇੜੇ ਨੂੰ ਹੁੰਦੇ ਜਾਂਦੇ ਆ, ਵੀ ਐਂ ਲੱਗਦਾ ਵੀ ਰੋਡ ਸਿੱਧਾ ਜਿਹਾ, ਸਿੱਧਾ ਨਹੀਂ ਹੈਗਾ, ਗੱਡੀ ਦੀ ਬੱਦਰੀ ਬਣ ਜਾਂਦੀ ਆ। ਆਹ ਦੇਖੋ ਪਿਆਜ਼ ਆ ਗਏ ਮੂਹਰੇ, ਪਿਆਜ਼ ਐਂ ਜਾਂਦੇ ਆ ਮੰਡੀਆਂ ਨੂੰ। ਨਾਲੇ ਪਿਆਜ਼ ਦਾ ਰੰਗ ਤਾਂ ਦੇਖੋ, ਪਿਆਜ਼ ਦੀ ਕਿਆ ਕਮਾਲ। ਓ ਵਾਹਿਗੁਰੂ। ਚਲੋ ਆ ਜਾਓ ਜਿਹਨੇ ਪੀਣੀ ਆ। ਮੈਂ ਤਾਂ ਸਿੱਧਾ ਜਿਹਾ ਹੋ ਜਾਂਦਾ ਬੰਦਾ ਫਿਰ, ਵਧੀਆ ਤੁਰਦੀ ਆ, ਨਾਲੇ ਚੁਕੰਨਾ ਜਿਹਾ ਹੋ ਜਾਂਦਾ ਦਿਮਾਗ। ਚਲੋ ਠੀਕ ਆ ਜੀ। ਜੀ ਮਿੱਤਰੋ ਪਿਆਰਿਓ, ਹੋ ਗਈ ਖਾਲੀ ਨਾਸਿਕ। ਪਤੰਦਰ ਦਿਆਂ ਨੇ ਬਸ ਕਿਤੇ ਕਿਤੇ ਪਾਰਟੀ, ਪਿਛਲੀ ਵਾਰੀ ਵੀ ਉਹ ਸ੍ਰੀਗੋਂਡਾ ਵਾਲੀ ਪਾਰਟੀ ਮਾੜੀ ਟੱਕਰੀ ਸੀ। ਅਤੇ ਇਹ ਬੰਦੇ ਨੇ ਸਵੇਰੇ ਹੀ ਜਦੋਂ ਬੈਲਟੀਆਂ ਫੜਾਈਆਂ, ਪਤੰਦਰ ਨੇ ਦਿਮਾਗ ਹੀ ਖਰਾਬ ਕਰਤਾ। ਕਹਿੰਦਾ ਜੀ ਗੱਡੀ ਲੇਟ ਆ, ਗੱਡੀ ਲੇਟ। ਹੁਣ ਧੁੰਦ ਐਡੀ ਖਤਰਨਾਕ ਸੀ, ਇਸ ਕਰਕੇ ਤਾਂ ਇਸ ਵਾਰ ਨਾਸਿਕ ਤੱਕ ਆਉਂਦੇ ਬਲੌਗਿੰਗ ਲਈ ਵੀਡੀਓ ਵੀ ਨਹੀਂ ਬਣਾਈਆਂ ਗਈਆਂ, ਕਿਉਂਕਿ ਦੋਨੇ ਜਾਣੇ ਗੱਡੀ ਚਲਾਉ 'ਚ ਬੈਠੇ ਆ ਤਾਂ ਚਾਰੇ ਅੱਖਾਂ ਨਾਲ ਦੇਖਣਾ ਪੈਂਦਾ। ਇੰਨੀ ਧੁੰਦ ਸੀਗੀ ਵੀ ਜੇ ਡਰਾਈਵਰ ਸੀਟ 'ਤੇ ਜਿਹੜਾ ਬੈਠਾ ਅਤੇ ਨਾਲ ਦੇ ਨੂੰ ਉਹਦੇ ਨਾਲੋਂ ਵੀ ਜ਼ਿਆਦਾ ਚੁਕੰਨਾ ਹੋਣਾ ਪੈਂਦਾ, ਅਤੇ ਇਸ ਕਰਕੇ ਗੱਡੀ ਤੁਰਦੀ ਨਹੀਂ ਸੀ। ਪੂਨੇ ਆਉਣ ਨੂੰ ਚਾਰ ਦਿਨ ਲੱਗ ਗਏ। ਨਹੀਂ ਸਾਡਾ ਆਈਡੀਆ ਹੁੰਦਾ ਸੀ ਤੀਜੇ ਕੁ ਲਾਸਟ 'ਤੇ ਤੀਜੀ ਰਾਤ ਨੂੰ ਖਿੱਚ ਖੁੱਚ ਕੇ ਇੰਨੀ ਕੁ ਬਾਟ ਕੱਢ ਦਿੰਦਾ ਬੰਦਾ।
ਕਹਿੰਦਾ ਜੀ ਹੀਰੋ ਵਾਲਿਆਂ ਨੇ ਕਿਹਾ ਤੁਹਾਡਾ ਭਾੜਾ ਕੱਟਣਾ। ਸਵੇਰੇ ਹੀ ਜਦੋਂ ਦਿਮਾਗ ਖਰਾਬ ਕਰਤਾ ਤੇ ਆਪਾਂ ਗੱਡੀ ਦੀ ਤਰਪਾਲ ਤਰਪੂਲ ਨਹੀਂ ਲਾਈ ਬਾਈ, ਤੇ ਖੜ੍ਹ ਗਏ। ਤੇ ਆਪਾਂ ਕਿਹਾ ਵੀ ਜਿੰਨਾ ਟਾਈਮ ਕਲੀਅਰ ਨਹੀਂ ਹੁੰਦਾ ਵੀ ਸਾਡਾ ਕੀ ਕਸੂਰ ਆ। ਈਵੇ ਬਿੱਲ ਦੇਖੋ, ਪਹਿਲੀ ਤਾਂ ਗੱਲ ਹੁੰਦੀ ਆ ਵੀ ਗੱਡੀ ਭਰ ਕੇ ਉੱਥੋਂ ਇੱਕੀ ਬਾਈ ਇੱਕੀ ਤਰੀਕ ਨੂੰ ਭਰੀ ਉਹਨਾਂ ਨੇ, ਦੋ ਦਿਨ ਬੰਦੇ ਨੇ ਪੈਸੇ ਨਹੀਂ ਪਾਏ ਜਿਹਨੇ ਭਰਾਈ। ਤੇਈ ਨੂੰ ਸ਼ਾਮ ਨੂੰ ਬੰਦਾ ਰਾਤ ਨੂੰ ਪੈਸੇ ਪਾਉਂਦਾ ਨੌ ਵਜੇ। ਫਿਰ ਨੈਚੁਰਲੀ ਗੱਲ ਆ ਜੀ, ਚੌਵੀ ਨੂੰ ਹੀ ਗੱਡੀ ਤੁਰਨੀ ਸੀ ਪਿੰਡੋਂ। ਹੁਣ ਜੇ ਇੱਕੀ ਨੂੰ ਭਰੀ ਹੋਈ ਆ ਤੇ ਅੱਜ ਅਠਾਈ ਤਰੀਕ ਤੱਕ ਦਾ ਈਵੇ ਬਿੱਲ ਸੀ, ਅੱਜ ਅਠਾਈ ਤਰੀਕ ਆ ਤੇ ਅਠਾਈ ਤਰੀਕ ਦਾ ਈਵੇ ਬਿੱਲ ਸੀਗਾ, ਰਾਤ ਦਾ ਬਾਰਾਂ ਵਜੇ ਐਕਸਪਾਇਰ ਹੁੰਦਾ ਹੁੰਦਾ। ਤੇ ਆਪਾਂ ਗੱਡੀ ਇਹਦੇ ਸਵੇਰੇ ਲਿਆ ਕੇ ਸਾਢੇ ਸੱਤ ਵਜੇ ਨੂੰ ਦਰਾਂ 'ਚ ਲਾਤੀ ਸੀ। ਗੱਡੀ ਰਾਤ ਵੀ ਆ ਜਾਂਦੀ, ਰਾਤ ਜਾਣੀ ਨੌ ਵੱਜ ਚੁੱਕੇ ਸੀ ਸਾਨੂੰ ਇਹ ਤੋਂ ਵੀਹ ਕੁ ਕਿਲੋਮੀਟਰ ਪਿੱਛੇ, ਤੇ ਇਹਨੇ ਫੋਨ ਚੱਕਣਾ ਬੰਦ ਕਰਤਾ ਪਾਰਟੀ ਵਾਲੇ ਨੇ, ਤੇ ਫਿਰ ਅਸੀਂ ਉੱਥੇ ਢਾਬੇ 'ਤੇ ਰੁਕ ਗਏ, ਨਹੀਂ ਤਾਂ ਅਸੀਂ ਰਾਤ ਇਹਦੇ ਕੋਲ ਨੌ ਵਜੇ ਪਹੁੰਚਦੇ। ਚਲੋ ਜੀ, ਹੁਣ ਇੱਕੀ ਤਰੀਕ ਦਾ ਲੜ ਫੜ ਕੇ ਬੈਠਾ, ਅਖੇ ਇੱਕੀ ਦੀ ਗੱਡੀ ਭਰੀ ਹੋਈ ਆ। ਹੁਣ ਇੱਕੀ ਨੂੰ ਗੱਡੀ ਤਾਂ ਭਰ ਕੇ, ਹੁਣ ਗੱਡੀਆਂ ਵਾਲੇ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਇਹ ਪ੍ਰੋਬਲਮਾਂ ਦਾ ਬਈ ਗੱਡੀ ਤਾਂ ਭਰ ਲੈਂਦੇ ਆ ਆਪਾਂ, ਮੁੜ ਕੇ ਟਰਾਂਸਪੋਰਟ ਵਾਲੇ ਜਿਹੜੇ ਹੁੰਦੇ ਆ ਉਹ ਦੋ ਦੋ ਤਿੰਨ ਤਿੰਨ ਦਿਨ ਭਾੜਾ ਨਹੀਂ ਪਾਉਂਦੇ। ਹੁਣ ਟਰਾਂਸਪੋਰਟਰਾਂ ਨੂੰ ਵੀ ਮਾੜਾ ਨਹੀਂ ਆਪਾਂ ਕਹਿ ਸਕਦੇ, ਚਲੋ ਇੱਕ ਸਰਕਲ ਬਣਿਆ ਹੋਇਆ ਹੈ ਨਾ, ਆਪਾਂ ਜਿਹਤੋਂ ਪੱਕਾ ਭਰਦੇ ਹੁੰਦੇ ਆ ਉਹਨੂੰ ਆਪਣਾ ਭੇਤ ਹੁੰਦਾ ਅਤੇ ਆਪਾਂ ਨੂੰ ਉਹਦਾ ਭੇਤ ਹੁੰਦਾ ਵੀ ਚੱਲ ਪੈਸਾ ਨਹੀਂ ਮਰਦਾ, ਕੋਈ ਗੱਲ ਨਹੀਂ। ਕਈ ਵਾਰੀ ਇਹਨਾਂ ਦੇ ਵੀ ਸਰਕਲ ਟਾਈਟ ਹੁੰਦੇ ਆ, ਇੱਧਰਲੀ ਪੇਮੈਂਟ ਉੱਧਰ ਟੋਪੀਆਂ ਘੁਮਾਉਣੀਆਂ ਹੁੰਦੀਆਂ ਨੇ, ਠੀਕ ਆ ਨਾ। ਚਲੋ ਹੁਣ ਜਿਹੜਾ ਨਿਰਾ ਪੂਰਾ ਗੱਡੀ ਵਾਲੇ ਦਾ ਕਸੂਰ ਨਿਕਲਦਾ ਹੁੰਦਾ ਹਰੇਕ ਚੀਜ਼ 'ਚ, ਅਖੇ ਜੀ ਤੁਸੀਂ ਇੱਕੀ ਦੇ ਉੱਥੋਂ ਭਰ ਕੇ ਨਿਕਲੇ ਹੋ ਅਤੇ ਤੁਸੀਂ ਅਠਾਈ ਨੂੰ ਪਹੁੰਚੇ ਹੋ ਇੱਥੇ। ਹੁਣ ਇੱਕੀ ਤੋਂ ਬਾਅਦ ਬਾਈ ਅਤੇ ਤੇਈ, ਦੋ ਦਿਨ ਲੰਘ ਗਏ, ਤੇਈ ਨੂੰ ਰਾਤ ਨੂੰ ਬੰਦਾ ਪੇਮੈਂਟ ਪਾ ਰਿਹਾ ਅੱਠ ਸਾਢੇ ਅੱਠ ਨੌ ਵਜੇ। ਮਹਾਰਾਜ ਉਦੋਂ ਠੰਡ ਦਾ ਟਾਈਮ ਆ ਅਤੇ ਧੁੰਦ ਦਾ ਟਾਈਮ ਆ, ਉਸ ਵੇਲੇ ਨਾ ਤਾਂ ਆਪਾਂ ਕਿਸੇ ਪੰਪ ਵਾਲੇ ਦੀ ਪਰਚੀ ਕਲੀਅਰ ਕਰ ਸਕਦੇ ਹਾਂ, ਨਾ ਗੱਡੀ 'ਚ ਤੇਲ ਪਵਾ ਸਕਦੇ ਹਾਂ। ਉਹ ਤਾਂ ਨੈਚੁਰਲੀ ਗੱਲ ਆ ਵੀ ਅਗਲੇ ਦਿਨ ਹੀ ਤੁਰਿਆ ਜਾਣਾ ਸੀ। ਚਲੋ ਅਗਲੇ ਦਿਨ ਆਪਾਂ ਦਿਨੇ ਬਾਰਾਂ ਇੱਕ ਵਜੇ ਗੱਡੀ ਦੀ ਟੈਂਕੀ ਟੂੰਕੀ ਫੁੱਲ ਕਰਾ ਕੇ, ਸਭ ਕੁਝ ਕਲੀਅਰ ਕਰਕੇ, ਕੱਪੜਾ ਲੀੜਾ ਬੈਗ 'ਚ ਪਾ ਕੇ ਅਤੇ।